ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਗੁਰਦਾਸ ਮਾਨ ਸਾਹਿਬ ਦਾ ਇੱਕ ਗਾਣਾ ਹੈ, ਕਹਿੰਦਾ ਕੰਮ ਕੋਈ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਐਵੇਂ ਦੀਆਂ ਸਤਰਾਂ ਸੱਚ ਕਰਕੇ ਦਿਖਾਈਆਂ ਇੱਕ ਨੌਜਵਾਨ ਦੇ ਨਾਲ। ਇਹ ਗੁਰਸਿੱਖ ਨੌਜਵਾਨ ਹੈ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਇਹਨਾਂ ਦਾ ਕੰਮ ਦੇਖ ਲਓ, ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਾਈ ਜੀ, ਪਹਿਲਾਂ ਤਾਂ ਨਾਂ ਦੱਸੋ ਕੀ ਆ ਤੁਹਾਡਾ?
ਮੇਰਾ ਨਾਮ ਹੈਗਾ ਮਨਮਿੰਦਰ ਸਿੰਘ।
ਅੱਛਾ।
ਹਾਂਜੀ।
ਪੰਜਾਬੀ ਸਿੱਧਾ ਹੀ ਸਵਾਲ ਕਰਦਾ ਹਾਂ, ਤੁਸੀਂ ਗੰਨੇ ਦੀ ਰੇਹੜੀ ਲਾਈ ਹੈ, ਜਦੋਂ ਰੇਹੜੀ ਦਾ ਕੰਮ ਕਰਿਆ ਤੁਸੀਂ, ਜੂਸ ਬਣਾਉਣ ਦਾ ਕੰਮ ਕਰਿਆ, ਕਿਸੇ ਨੇ ਲੱਤਾਂ ਨਹੀਂ ਖਿੱਚੀਆਂ ਤੁਹਾਡੇ ਆਪਣਿਆਂ ਨੇ, ਘਰਦਿਆਂ ਨੇ?
ਹਾਂਜੀ। ਇਹਨੂੰ ਨਹੀਂ ਨਹੀਂ, ਬੇਸਿਕਲੀ ਆਪਾਂ ਇਹਨੂੰ ਰੇਹੜੀ ਨਹੀਂ ਕਹਿ ਸਕਦੇ ਜੀ, ਇਹ ਮੇਰੀ ਸ਼ਾਪ ਆ।
ਹੂੰ ਜੀ।
ਇਹ ਮੇਰੀ ਸ਼ਾਪ ਆ, ਮੇਰਾ ਸੈਟਅਪ ਆ ਸਾਰਾ। ਇਹਨੂੰ ਆਪਾਂ ਚਲੋ ਇੱਕ ਤਰ੍ਹਾਂ ਦਾ ਕਹਿ ਸਕਦੇ ਰੇਹੜੀ, ਪਰ ਇਹ ਮੇਰੀ ਸ਼ਾਪ ਆ, ਸੈਟਅਪ ਆ ਮੇਰੇ ਲਈ ਤਾਂ ਇੱਕ ਵਾਰ।
ਹਾਂ, ਮੇਰਾ ਦੂਜਾ ਸਵਾਲ ਤਾਂ ਵੀ ਖਿੱਚਣਾ ਲੱਤਾਂ ਘਰਦਿਆਂ ਨੇ ਜਾਂ ਕਿਸੇ ਰਿਸ਼ਤੇਦਾਰਾਂ ਨੇ?
ਹਾਂ, ਨਹੀਂ ਨਹੀਂ, ਘਰ ਐਕਚੁਅਲੀ ਮੇਰੇ ਘਰ ਦੇ ਬਹੁਤ ਸਪੋਰਟਿਵ ਨੇ, ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਮੇਰੇ ਘਰਦਿਆਂ ਨੇ ਸਪੋਰਟਿਵ ਨੇ, ਮੇਰੀ ਪੂਰੀ ਹੈਲਪ ਕਰਦੇ ਨੇ ਤੇ ਮੇਰੀ ਪੂਰੀ ਜਿੱਥੇ ਤੱਕ ਹੋ ਸਕੇ ਪੂਰੀ ਮਦਦ ਕਰਦੇ ਨੇ। ਕਈ ਵਾਰ ਹਾਂ ਕੋਈ ਸਟਾਰਟਿੰਗ ਸਾਨੂੰ ਲੱਗਿਆ ਸਾਡਾ ਕੰਮ ਵਧੀਆ ਚੱਲ ਰਿਹਾ ਸਟਾਰਟਿੰਗ ਤੇ, ਸਾਨੂੰ ਕਦੇ ਉਹ ਨਹੀਂ ਹੋਇਆ ਵੀ ਕਹਿੰਦੇ ਕੋਈ ਚੱਕਰ ਨਹੀਂ, ਘੱਟ ਚੱਲਦਾ ਹਜੇ, ਕੋਈ ਗੱਲ ਨੀ, ਚੱਕ ਕੇ ਫੱਟੇ ਰੱਖ, ਕੋਈ ਚੱਕਰ ਨਹੀਂ ਹੈਗਾ।
ਹੂੰ
ਮੇਰੇ ਜੇਕਰ ਘਰ ਦੇ ਫਾਦਰ ਸਾਹਿਬ ਹੋ ਗਏ, ਹੋਰ ਬ੍ਰਦਰ ਹੋ ਗਿਆ, ਜਿਹੜੇ ਵੀ ਨੇ ਸਾਰੇ ਸਪੋਰਟਿਵ ਨੇ, ਕਹਿੰਦੇ ਕੋਈ ਚੱਕਰ ਨਹੀਂ, ਲੱਗੇ ਰਹੋ ਵੀ ਕੰਮ ਆਪਣਾ ਚੱਲੂਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ ਤੁਹਾਡੇ ਬਾਰੇ ਵੀ ਗੱਲ ਕਰਦੇ ਹਾਂ, ਪਹਿਲਾਂ ਤੁਹਾਡੇ ਜੂਸ ਬਾਰੇ ਗੱਲ ਕਰਦੇ ਹਾਂ। ਤੁਸੀਂ ਲਿਖ ਕੇ ਲਾਇਆ ਵੀ ਇਹ ਆਰਗੈਨਿਕ ਹੈ ਔਰ ਤੁਸੀਂ ਬਰਫ਼ ਪਾ ਕੇ ਠੰਡਾ ਵੀ ਨਹੀਂ ਕਰਦੇ, ਉਹ ਕਿਵੇਂ ਕਰਦੇ ਹੋ ਸਾਨੂੰ ਦੱਸੋ, ਸਮਝਾਓ।
ਹਾਂਜੀ ਹਾਂਜੀ ਹਾਂਜੀ। ਦੇਖੋ ਭਾਜੀ, ਪਹਿਲੀ ਗੱਲ ਗੰਨਾ ਮੇਰਾ ਹੋ ਗਿਆ ਇਸ ਤਰ੍ਹਾਂ ਕਿ ਨਾ ਮੈਂ ਜਿਹੜਾ ਗੰਨਾ ਬੀਜਿਆ, ਨਾ ਉਹ 'ਚ ਮੈਂ ਡਾਇਆ ਪਾਈ, ਨਾ ਕਦੇ ਯੂਰੀਆ ਪਾਇਆ ਜੀ, ਨਾ ਕੋਈ ਪੈਸਟੀਸਾਈਡ ਆਪਾਂ ਯੂਜ਼ ਕੀਤਾ, ਨਾ ਇਨਸੈਕਟੀਸਾਈਡ ਯੂਜ਼ ਕੀਤਾ ਵੀ ਜੋ।
ਹੂੰ ਹੂੰ ਚਲੋ ਉਹ ਤਾਂ ਮੰਨ ਲਿਆ, ਪਰ ਠੰਡਾ ਕਿਵੇਂ ਕਰਦੇ ਹੋ?
ਹਾਂਜੀ, ਠੰਡਾ ਆਪਣੇ ਕੋਲ ਫਰੀਜ਼ਰ ਲੱਗਿਆ, ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਫਰੀਜ਼ਰ ਲੱਗਿਆ।
ਹੂੰ
ਜਿਹੜਾ ਮੇਰਾ ਗੰਨਾ ਹੈ ਉਹਨੂੰ ਮੈਂ ਡੀ ਫਰੀਜ਼ਰ ਲਿੱਤਾ, ਡੀ ਫਰੀਜ਼ਰ ਗੰਨੇ ਨੂੰ ਠੰਡਾ ਕਰਦਾ ਫੇਰ ਰਸ ਕਰਦਾ, ਇਸ ਕਰਕੇ ਮੈਂ ਬਰਫ ਨਾ ਵਟ।
ਅੱਛਾ, ਤੁਸੀਂ ਪਹਿਲਾਂ ਹੀ ਗੰਨਾ ਕੱਟ ਕੇ ਅੰਦਰ ਰੱਖਿਆ ਫਰਿੱਜ ਦੇ ਵਿੱਚ?
ਹਾਂਜੀ, ਮੈਂ ਗੰਨੇ ਨੂੰ ਸਾਫ਼ ਕਰਕੇ ਤੁਹਾਨੂੰ ਮੈਂ ਗੰਨਾ ਦਿਖਾ ਦਿੰਦਾ।
ਕਰਦੇ ਹਾਂ, ਪਰ ਦੇਖਦੇ ਹਾਂ, ਪਹਿਲਾਂ ਅਸੀਂ ਇੱਥੇ ਗੱਲ ਕਰਦੇ ਹਾਂ।
ਹਾਂ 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 ਹਾਂ।
ਠੀਕ ਹੈ, ਤਾਂ ਉਹਨੂੰ ਠੰਡਾ ਕਰਦੇ ਹਾਂ, ਗੰਨਾ ਠੰਡਾ ਹੋ ਜਾਂਦਾ।
ਗੰਨਾ ਮੇਰਾ ਠੰਡਾ ਹੋ ਗਿਆ ਜੀ।
ਹੂੰ ਹੂੰ ਹੂੰ
ਜਾਂ ਮੇਰੇ ਕੋਲ ਕਸਟਮਰ ਆਇਆ, ਅਗਲੇ ਮੈਨੂੰ ਕਿਹਾ ਭਾਈ ਰਸ ਪੀਣਾ, ਮੈਂ ਆਪਣਾ ਗੰਨਾ ਜਿਹੜਾ ਗੰਨਾ ਠੰਡਾ ਮੈਨੂੰ ਲਿਆਉਣਾ ਹੈ, ਆਪਣੀ ਮਸ਼ੀਨ ਔਨ ਕਰਦਾ, ਮਸ਼ੀਨ ਦੇ ਥਰੂ ਮੈਂ ਬੰਦੇ ਨੂੰ ਕੱਢ ਕੇ ਗਲਾਸ ਆਪਣੇ ਗਲਾਸ 'ਚ ਪਾ ਕੇ ਬੰਦੇ ਨੂੰ ਸਰਵ ਕਰ ਦਿੰਦਾ ਜੀ।
ਹੂੰ ਹੂੰ ਪੂਰਾ ਸਫਾਈ ਦਾ ਖਿਆਲ ਵੀ ਰੱਖਦੇ ਹੋ,
ਪੂਰਾ ਸਫਾਈ ਦਾ ਰੱਖਦੇ ਨੇ ਬਕਾਇਦਾ, ਪੂਰੀ ਸਪੋਰਟ ਆ ਜੀ, ਫੁੱਲ, ਜਿੰਨੀ ਕਹੋ ਉਨੀ ਹੈ, ਫੁੱਲ ਆ ਜੀ, ਕੋਈ ਚੱਕਰ ਹੀ ਨਹੀਂ।
ਘਰਦਿਆਂ ਦੀ ਫੁੱਲ ਸਪੋਰਟ ਹੈ। ਚਲੋ ਹੁਣ ਤੁਹਾਡੇ ਬਾਰੇ ਸਵਾਲ ਕਰਦੇ ਹਾਂ। ਅੱਜ ਕੱਲ ਤਾਂ ਨੌਜਵਾਨੀ ਕੰਮ ਕਰਨ ਤੇ ਬਹੁਤ ਕਤਰਾਉਂਦੀ ਹੈ, ਚਾਹੇ ਅਸੀਂ ਉਵੇਂ ਅਸੀਂ ਆਪਣੇ ਵਿੱਚ ਆਪਣੀ ਗੱਲ ਕਰ ਲੈਂਦੇ ਹਾਂ, ਸਾਰੇ ਨੌਜਵਾਨ ਆ ਗਏ, ਤੁਹਾਨੂੰ ਇਹ ਆਈਡੀਆ ਕਿਵੇਂ ਮਿਲਿਆ?
ਹਾਂਜੀ ਹਾਂਜੀ, ਹਾਂ ਗਏ। ਐਕਚੁਅਲੀ ਮੈਂ ਨਾ ਕੰਮ ਕਰਨਾ ਸੀਗਾ ਸ਼ੁਰੂ, ਤੇ ਆਪਣਾ ਬੇਸਿਕਲੀ ਆਪਾਂ ਜਿਹੜਾ ਮੈਨੂੰ ਲੱਗਿਆ ਵੀ ਜਿਹੜਾ ਆਪਣਾ ਜੇ ਕੋਈ ਖੇਤੀ, ਜਿਹੜਾ ਜੱਦੀ ਪੁਰਖੀ ਕੰਮ ਆ ਜਿਹੜਾ ਖੇਤੀ, ਇਹਦਾ ਕੁਝ ਤੋਰਿਆ ਜਾਵੇ, ਇਹਦੇ ਵੀ ਸੈਟਅਪ ਨਹੀਂ, ਕਿਉਂਕਿ ਇੱਕ ਤਾਂ ਆਪਣਾ ਕੰਮ ਲਈ ਮੈਨੂੰ ਆਉਂਦਾ ਕੋਈ, ਮੈਂ ਕੋਈ ਨਵਾਂ ਕੰਮ ਕਰਦਾ ਉਹਦੇ ਲਈ ਮੈਨੂੰ ਥੋੜ੍ਹਾ ਸਿੱਖਣਾ ਪੈਣਾ ਸੀਗਾ ਤੇ ਮੈਨੂੰ ਹੋਰ ਕਿਸੇ ਨਾਲ ਰਾਏ ਕਰਨੀ ਪੈਣੀ ਸੀਗੀ।
ਹੂੰ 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 ਹੂੰ
ਤੇ ਇਹ ਦੇਖਿਆ ਜਾਵੇ ਇਹ ਕੰਮ 'ਚ ਸਾਨੂੰ ਇਨਵੈਸਟਮੈਂਟ ਵੀ ਆਪਣੀ ਵੀ ਨਾਰਮਲ ਆ ਕਿ ਜ਼ਿਆਦਾ ਹਾਈ ਫਾਈ ਲੋਡ ਨਹੀਂ ਹੈਗੀ ਵੀ ਆਪਾਂ ਨੂੰ ਜ਼ਿਆਦਾ ਪੰਗਾ ਕਰਨਾ ਪਵੇ ਪੈਸੇ ਪੱਖੋਂ ਵੀ, ਤੇ ਨਾਰਮਲ ਆਪਣਾ ਵਧੀਆ ਗੁਜ਼ਾਰੇ ਲਾਇਕ ਉਹਦੇ ਬੰਦਾ ਕਰ ਸ਼ੁਰੂ ਕਰ ਸਕਦਾ, ਜਿਹਦੇ ਕੋਲ ਘੱਟ ਪੈਸਾ ਉਹ ਵੀ ਬੰਦਾ ਕੰਮ ਸ਼ੁਰੂ ਕਰ ਸਕਦਾ।
ਹੂੰ ਹੂੰ ਪਹਿਲਾਂ ਕੀ ਕੰਮ ਕਰਦੇ ਸੀਗੇ ਤੁਸੀਂ?
ਪਹਿਲਾਂ ਮੈਂ ਜੌਬ ਕਰਦਾ ਸੀਗਾ ਜੀ, ਐਜ਼ ਏ ਲੁਧਿਆਣੇ ਮੈਂ ਜੌਬ ਕਰਦਾ ਸੀਗਾ ਜੀ, ਹੀਰੋ ਗਰੁੱਪ 'ਚ।
ਹੂੰ ਹੂੰ ਕਿੰਨਾ ਪੜ੍ਹੇ ਲਿਖੇ ਹੋ ਤੁਸੀਂ?
ਮੈਂ B.TECH ਹਾਂ ਜੀ।
B.TECH ਕਰਿਆ ਨੌਜਵਾਨ ਜੂਸ ਦਾ ਕੰਮ ਕਰ ਰਿਹਾ ਹੈ।
ਹਾਂਜੀ।
ਮੈਂ ਫਿਰ ਉਹੀ ਗੱਲ ਕਰਦਾ ਨਾ, ਕਿਸੇ ਨੇ ਲੱਤਾਂ ਨਹੀਂ ਖਿੱਚੀਆਂ, ਮਨ ਦੇ ਵਿੱਚ ਕਦੇ ਖਿਆਲ ਨਹੀਂ ਆਇਆ?
ਦੇਖੋ ਜੀ, ਹਜੇ ਲੱਤਾਂ ਖਿੱਚਣ ਦਾ ਉਰੇ ਤਾਂ ਕੋਈ ਆਇਆ ਨਹੀਂ ਹੈਗਾ ਵੈਸੇ।
ਹਾਂ, ਨਹੀਂ ਕਦੇ ਤੁਹਾਡੇ ਮਨ 'ਚ ਵੀ ਨਹੀਂ ਖਿਆਲ ਆਇਆ ਯਾਰ ਮੈਂ B.TECH ਕਰੀ ਹੈ, ਮੈਂ ਕਿਆ ਕਰ ਰਿਹਾ?
ਕੋਈ ਜੇ ਆਊਗਾ। ਨਹੀਂ, ਦੇਖੋ ਕਦੇ ਕਦੇ ਨਹੀਂ ਬੰਦੇ ਖਿਆਲ ਤਾਂ ਆਊਗਾ ਜੀ ਬੰਦੇ ਦਾ ਕੰਮ ਨਾ ਚੱਲੇ ਜੀ।
ਹੂੰ
ਹੁਣ ਦੇਖੋ, ਮੈਂ ਉਰੇ ਸਾਈਡ 'ਤੇ ਲਾ ਕੇ ਬੈਠਾ, ਜੇ ਸਾਰਾ ਦਿਨ ਮੇਰਾ ਕੋਈ ਮੇਰੇ ਕੋਲ ਕਸਟਮਰ ਜਾਂ ਕੋਈ, ਮੈਨੂੰ ਪਤਾ ਤਾਂ ਹੌਸਲਾ ਹੁੰਦਾ ਜੇ ਕੋਈ ਮੇਰੇ ਕੋਲ ਕਸਟਮਰ ਆਉਂਦਾ ਜੀ, ਕੋਈ ਬਾਹਰੋਂ ਰੁਕਦਾ ਜਾਂ ਲੋਕਲ ਦਾ, ਕੋਈ ਬਾਹਰੋਂ ਰੁਕਦਾ ਬੰਦਾ ਕਹਿੰਦਾ ਬਹੁਤ ਗੁੱਡ ਹੈ, ਐਪਰੀਸ਼ੀਏਸ਼ਨ ਦੇ ਕੇ ਜਾਂਦੇ ਨੇ, ਬਹੁਤ ਵਧੀਆ ਕੰਮ ਹੈ, ਜਾਂ ਕਹਿੰਦੇ ਵੀ ਤੁਹਾਡਾ ਵੀ ਰਸ ਦਾ ਡਿਫਰੈਂਟ ਆ, ਫਰਕ ਆ ਕੁਛ।
ਹੂੰ ਹੂੰ
ਲੋਕ ਇਹ ਗੱਲਾਂ ਕਹਿੰਦੇ ਨੇ, ਫਿਰ ਹੌਸਲਾ ਹੁੰਦਾ, ਕੋਈ ਗੱਲ ਨਹੀਂ, ਲੱਗੇ ਰਵਾਂਗੇ, ਸਟੈਪ ਬਾਈ ਸਟੈਪ ਉੱਪਰ ਪੌੜੀ ਚੜਾਂਗੇ।
ਹੂੰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੇ ਇਹ ਕਿ ਦੇਖੋ, ਜਿਹਦੇ ਕੋਲ ਤਾਂ ਆਪਸ਼ਨ ਹੈਗੀ ਆ ਉਰੇ ਕਰਨ ਦੀ, ਉਹ ਉਰੇ ਕੰਮ ਕਰ ਸਕਦਾ।
ਹੂੰ ਹੂੰ
ਉਰੇ ਬਹੁਤ ਆਪਸ਼ਨਾਂ ਨੇ, ਆਪਾਂ ਨੂੰ ਲੱਭਣੀਆਂ ਪੈਂਦੀਆਂ ਨੇ।
ਹੂੰ
ਛੋਟੇ ਛੋਟੇ ਕੰਮ ਆਉਣੇ ਬਹੁਤ ਨੇ ਜਿਹੜੇ ਆਪਾਂ ਛੱਡ ਚੁੱਕੇ ਆ ਜੀ।
ਹੂੰ
ਬੇਸਿਕਲੀ ਆਪਾਂ ਦੇਖ ਲਿਆ ਸਬਜ਼ੀ ਦਾ ਕੰਮ ਹੋ ਗਿਆ ਜੀ, ਜਾਂ ਕੋਈ ਹੋਰ ਛੋਟਾ ਮੋਟਾ ਕਰੋ, ਆਪਣੇ ਪੰਜਾਬੀ ਨਹੀਂ ਕਰੇ, ਸ਼ਰਮ ਕਰਦੇ ਨੇ, ਪਰ ਇਹ ਕੰਮ 'ਚ ਪੈਸਾ ਬਹੁਤ ਬਣਾ ਰਹੇ ਨੇ, ਕਿਉਂਕਿ ਇੱਕ ਜਿਹੜਾ ਆਪਾਂ ਬੇਸਿਕ ਜਿਹੜੇ ਪਰਦੇਸੀ ਬੰਦਾ ਜੀ, ਉਹ ਮੰਡੀ ਲਿਆਉਂਦਾ, ਕਿਸਾਨ ਨੇ ਪੈਦਾ ਕੀਤੀ, ਕਿਸਾਨ ਵੇਚ ਗਿਆ 2 ਰੁਪਏ, ਉਹ ਚੀਜ਼ ਲਿਆ।
ਹੂੰ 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 ਤੁਸੀਂ ਇਹ ਗੰਨਾ ਆਪਣੇ ਘਰ ਲਾਇਆ ਹੋ?
ਹਾਂਜੀ, ਗੰਨਾ ਆਪਣਾ। ਆਪਾਂ ਦੇਖੋ ਇਹ ਗੱਲ ਕਰ ਰਹੇ ਸੀ ਵੀ ਕਿਸਾਨ ਵੇਚਿਆ 2 ਰੁਪਏ ਕਿਲੋ, ਉਹ ਜਿਹੜਾ ਮਜ਼ਦੂਰ ਆ, ਉਹ ਲਿਆਇਆ ਬੰਦਾ ਉਹਨੂੰ 2 ਰੁਪਏ ਕਿਲੋ ਨੂੰ, ਉਹਨੇ ਉਹੀ ਲਿਆ ਕੇ ਆਪਣਾ ਟਾਈਮ ਦਿੱਤਾ, ਸਾਡਾ ਸੈਟਅਪ ਬਣਾਇਆ, ਉਹ ਚੀਜ਼ ਉਹ 20 ਰੁਪਏ ਵੇਚ ਰਿਹਾ।
ਹੂੰ ਹੂੰ
ਉਹ ਸਿੱਧੇ ਸਿੱਧੇ 18 ਰੁਪਏ, ਆਪਾਂ ਐਸਟੀਮੇਟ ਲਾਈਏ 18 ਰੁਪਏ ਕਮਾ ਰਿਹਾ ਉਹ ਸਿੱਧੇ ਸਿੱਧੇ।
ਹੂੰ ਚਲੋ ਤੁਹਾਨੂੰ ਇੱਕ ਹੋਰ ਸਵਾਲ ਕਰ ਰਹੇ ਨੇ, ਇਹ ਤਾਂ ਗਰਮੀਆਂ ਦਾ ਸੀਜ਼ਨ ਹੋ ਗਿਆ, ਤੁਸੀਂ ਕਰ ਲਿਆ, ਫਿਰ ਸਰਦੀਆਂ ਦੇ ਵਿੱਚ ਕੀ ਕਰਿਆ ਜਾਵੇ?
ਹਾਂਜੀ, ਸਰਦੀ 'ਚ ਸਾਡਾ ਹੋਰ ਪਲਾਨ ਆ।
ਉਹਦੇ ਬਾਰੇ ਤੁਹਾਡੇ ਬਾਰੇ ਪਲਾਨ ਕੋਈ?
ਹਾਂ, ਉਹ ਮੇਰਾ ਪਲਾਨ ਆ ਅੱਗੇ, ਉਹ ਥੋੜਾ ਜਿਹਾ ਡਿਸਕਲੋਜ਼ ਨਹੀਂ ਕਰ ਸਕਦਾ, ਪਰ ਪਲਾਨ ਹੈਗਾ ਏ।
ਹੂੰ
ਮੈਂ ਅੱਗੇ ਸੈਟਅਪ ਕੁਝ ਹੋਰ ਸੈਟਅਪ ਲਿਆਉਣ ਦੀ ਸੋਚ ਰਿਹਾ, ਜਿਹੜਾ ਮੇਰਾ ਓਵਰਆਲ ਜਿਹੜੇ ਕੰਮ ਇਹ ਕਹਿੰਦਾ ਸਾਰਾ ਸਿਆਲ ਚੱਲੂ ਕੰਮ।
ਖੁਸ਼ ਹੋ ਕੰਮ ਤੋਂ?
ਕੰਮ ਸੋਚਦਾ ਕਿ 8-9 ਮਹੀਨੇ ਤਾਂ ਮੇਰਾ ਇਹ ਕੰਮ ਚੱਲੇਗਾ। ਅਗਲੀ ਵਾਰੀ ਮੇਰਾ ਸਟਾਰਟਿੰਗ ਜਨਵਰੀ ਦੀ ਸਟਾਰਟਿੰਗ ਹੋ ਜਾਣੀ ਹੈ, ਕਿਉਂਕਿ ਮੇਰੇ ਕੋਲ ਗੰਨਾ ਆਪਾਂ ਘਰ ਦਾ ਸਭ ਕੁਝ ਮੇਰਾ ਆਪਣਾ, ਮੈਂ ਜਨਵਰੀ ਤੋਂ ਸਟਾਰਟ ਕਰ ਦੇਣਾ ਵੀ 8-9 ਮਹੀਨੇ ਤਾਂ ਮੇਰਾ ਇਹ ਚੱਲੂਗਾ।
ਹੂੰ
ਜਿਹੜੇ 4-5 ਮਹੀਨੇ ਤੱਕ ਨਾਲ ਸੈਟਅਪ ਇੱਕ ਮੇਰਾ ਹੋਰ ਆ ਰਿਹਾ, ਉਹ ਥੋੜੇ ਆਉਣ ਦੇਣਾ ਥੋੜਾ ਜਿਹਾ ਕੁਝ ਕਾਰਨਾਂ ਕਰਨ ਕੇ ਡਿਲੇ ਆ, ਜਿੱਦਣ ਆ ਗਿਆ ਫੁੱਲ ਫਲੈਜ।
ਹੂੰ ਕਿੰਨੀ ਟਾਈਮਿੰਗ ਕਰਦੇ ਹੋ ਇੱਥੋਂ, ਕਿੰਨੇ ਵਜੇ ਆਉਂਦੇ ਹੋ, ਕਿੰਨੇ ਜਾਂਦੇ ਹੋ?
ਐਸੇ ਤਕਰੀਬਨ ਮੈਂ 10 ਤੋਂ ਲੈ ਕੇ 7 ਵਜੇ ਤੱਕ ਅਵੇਲੇਬਲ ਹੁੰਦਾ ਹਰ ਦਿਨ, 27 ਡੇਜ਼ ਸੰਡੇ।
ਠੀਕ ਹੈ, ਠੀਕ ਹੈ, ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਨੌਜਵਾਨ ਵੀਰ ਨੇ ਸਾਡੇ, ਇਹ ਮੋਰਿੰਡਾ ਤੋਂ ਰੋਪੜ ਵਾਲਾ ਰੋਡ ਹੈ, ਕਾਇਨੌਰ ਇਹ ਪਿੰਡ ਹੈ ਜਿੱਥੇ ਅੱਡਾ ਹੈ।
Thank you.
ਇੱਥੇ ਆਪਣੇ ਜੂਸ ਦਾ ਕੰਮ ਕਰਦੇ ਨੇ। B.TECH ਇਹਨਾਂ ਨੇ ਕਰੀ ਹੋਈ ਹੈ, ਆਰਗੈਨਿਕ ਇਹਨਾਂ ਦਾ ਜੂਸ ਹੈ, ਤੁਸੀਂ ਦੇਖ ਸਕਦੇ ਹੋ।
ਦਾਲਾਂ ਸਬਜ਼ੀਆਂ ਵੀ ਆਪਣੇ ਕੋਲ, ਦਾਲ ਸਬਜ਼ੀ ਸਭ ਕੁਝ।
ਇਹਨਾਂ ਨੇ ਪਿੱਛੇ ਆਪਣਾ ਸੈਟਅਪ ਕਰਿਆ, ਗੰਨਾ ਵੀ ਲਗਾਇਆ ਹੋਇਆ, ਸਬਜ਼ੀਆਂ ਵੀ ਰੱਖੀਆਂ, ਸਾਰੀਆਂ ਆਰਗੈਨਿਕ ਨੇ। ਅਸੀਂ ਵੀ ਚਾਹੁੰਦੇ ਹਾਂ ਲੋਕਾਂ ਨੂੰ ਅੱਗੇ ਜ਼ਰੂਰ ਜੋ ਨੇੜੇ ਤੇੜੇ ਨੇ ਜੂਸ ਪੀਓ ਤੇ ਵੀਰ ਦਾ ਸਾਡੇ ਦਾ ਹੌਸਲਾ ਵਧਾਓ। ਅੰਦਰ ਇਹਨਾਂ ਨੇ ਆਪਣਾ ਫ੍ਰਿਜ ਰੱਖਿਆ ਹੋਇਆ, ਜਿਹਦੇ ਵਿੱਚ ਮੈਂ ਫ੍ਰਿਜ ਵੀ ਦਿਖਾ ਦਿੰਦਾ ਇੱਕ ਵਾਰ, ਤੁਸੀਂ ਫ੍ਰਿਜ ਵੀ ਦੇਖ ਸਕਦੇ ਹੋ। ਇਹ ਫ੍ਰਿਜ ਹੈ, ਦੇਖੋ ਮੈਂ ਕੈਮਰਾਮੈਨ ਨੂੰ ਥੋੜੀ ਤਸਵੀਰ ਦਿਖਾਵੇ। ਦੇਖੋ ਗੰਨਾ ਪੂਰਾ ਸਾਫ ਸੁਥਰਾ, ਭਾਈ ਚੈੱਕ ਕਰ ਸਕਦੇ ਨਾ?
ਹਾਂਜੀ ਹਾਂਜੀ, ਜਿੱਕਣ ਮਰਜੀ ਚੈੱਕ, ਧੋ ਕੇ ਸਾਫ ਸੁਥਰਾ ਜੀ।
ਦੇਖੋ ਇਹ ਗੰਨਾ ਪੂਰਾ ਸਾਫ ਸੁਥਰਾ, ਪੂਰਾ ਇਸ ਟਾਈਮ ਚਿਲਡ, ਪੂਰਾ ਚਿਲਡ ਹੈ। ਇਹ ਗੰਨਾ ਪੂਰਾ ਚਿਲਡ ਹੈ। ਇਹ ਗੰਨੇ ਨੂੰ ਮਸ਼ੀਨ ਦੇ ਵਿੱਚ ਪਾਇਆ ਜਾਂਦਾ ਹੈ। ਇੱਕ ਵਾਰ ਮਸ਼ੀਨ 'ਚ ਪਾਉਣਾ ਭਾਜੀ?
ਹਾਂ, ਵਨ ਟਾਈਮ ਕ੍ਰਸ਼ ਹੈ ਜੀ, One time.
ਠੀਕ ਹੈ। ਦੇਖੋ ਆਪਣੇ ਪੰਜਾਬੀ ਭਰਾ ਨੇ। ਸਭ ਤੋਂ ਵੱਧ ਤਾਂ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿੰਨਾ ਹੋ ਸਕੇ ਨਾ ਇਹਨਾਂ ਨੂੰ ਸਪੋਰਟ ਕਰੀ ਜਾਵੇ, ਤਾਂ ਕਿ ਪੰਜਾਬ ਦੀ ਨੌਜਵਾਨੀ ਬਾਹਰ ਨਾ ਜਾ ਸਕੇ, ਇੱਥੇ ਉਹ ਆਪਣਾ ਰੁਜ਼ਗਾਰ ਕਰਨ। ਪੰਜਾਬ ਦੇ ਵਿੱਚ ਕਹਿੰਦੇ ਕਹਾਵਤ ਹੈ ਇੱਕ, ਕਹਿੰਦੇ ਪੰਜਾਬ 'ਚ ਰੁਜ਼ਗਾਰ ਦੀ ਕਮੀ ਨਹੀਂ, ਵਿਹਲੜਪੁਣਾ ਜ਼ਿਆਦਾ ਹੈ।
ਮੈਂ ਨਾ ਤੁਹਾਨੂੰ ਫੋਨ ਕਰੂੰਗਾ, ਜੱਗਬਾਣੀ ਦੇਖ ਲੈ
ਇਹ ਕਥਨ ਕਿਤੇ ਨਾ ਕਿਤੇ ਸੱਚ ਵੀ
ਅੱਛਾ ਜੀ,
ਅਖਬਾਰ ਕਰ।
ਦਿਖਾਈ ਦਿੰਦਾ ਹੈ।
ਠੀਕ ਹੈ ਜੀ।
ਜੇ ਡਿਟੇਲ ਲੈਣੀ ਹੋਊਗੀ ਨਾ,
ਤੁਹਾਨੂੰ ਇੰਟਰਵਿਊ ਕਿਵੇਂ
ਹਾਂਜੀ,
ਫੋਨ ਕਰ
ਲੱਗੀ, ਸਾਨੂੰ ਵੀ ਕਮੈਂਟ
ਕੋਈ
ਦੂੰਗਾ ਮੈਂ।
ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਤੇ ਆਪਣੀ ਰਾਏ ਜਰੂਰ ਦਿਓ।
ਗੱਲ ਨਹੀਂ ਜੀ, ਕੋਈ ਚੱਕਰ ਨਹੀਂ।
ਧੰਨਵਾਦ।
ਫਿਰ ਬਣਾਉਂਦੇ ਆ।